ਤੁਸੀਂ ਕਿਹਾ ਤੁਹਾਡੇ ਮੂਹਰੋਂ ਨਿਕਲ ਜਾਂਦੇ, ਭਾਲੂ ਮੂਹਰੋਂ ਨਿਕਲ ਜਾਂਦੇ ਸੀ, ਅਜਗਰ ਨਾਲ ਨਿਕਲ ਜਾਂਦੇ ਸੀ, ਇਹ ਤਾਂ ਸਿੱਧਾ ਬੰਦੇ ਤੇ ਅਟੈਕ ਕਰ ਦਿੰਦੇ ਨੇ।
ਨਹੀਂ, ਇੱਦਾਂ ਨਹੀਂ ਹੈ, ਐਵੇਂ ਨਹੀਂ ਹੈ, ਅਟੈਕ ਨਹੀਂ, ਐਵੇਂ ਨਹੀਂ ਕਰਦੇ।
ਐਵੇਂ ਨਹੀਂ ਕਰਦੇ?
ਮੈਂ ਤੁਹਾਡੇ ਮੂਹਰੇ ਜਿੰਦਾ ਜਾਗਦਾ ਬੈਠਾ, ਮੇਰਾ ਕੰਮ ਹੀ ਮੈਨ ਈਟਰ ਲੈਪਰਡ ਤੇ ਆ, ਤੇ ਜਿਹੜੇ ਹਿਊਮਨ ਬੀਇੰਗ ਨਾਲ ਅਟੈਕ ਹੁੰਦੇ ਸੀ, ਸਾਡਾ ਕੰਮ ਹੀ ਉਹਦੇ ਤੇ ਆ। ਤੇ ਜੇ ਤੁਸੀਂ ਪ੍ਰੋਟੋਕਾਲ ਫਾਲੋ ਕਰਦੇ ਹੋ, ਸਰਕਾਰ ਤੁਹਾਨੂੰ ਟ੍ਰੇਨ ਕਰਦੀ ਆ ਵੀ ਤੁਸੀਂ ਕਿਵੇਂ ਸਿਚੁਏਸ਼ਨ ਨੂੰ ਸਮੇਟਣਾ ਹੈ, ਕਿਵੇਂ ਉਹਦੇ ਵਿੱਚ ਤੁਸੀਂ ਕਨਫਲਿਕਟ ਨੂੰ ਕਿਵੇਂ ਘਟਾਉਣਾ, ਮਿਟੀਗੇਸ਼ਨ ਕਰਨੀ ਆ।
ਹੂੰ
ਤੇ ਇੱਕ ਤਰ੍ਹਾਂ ਦਾ ਅਸੀਂ ਟ੍ਰੇਨਡ ਸੋਲਜਰ ਦੀ ਤਰ੍ਹਾਂ ਹੁੰਦੇ ਆ। ਤੇ ਉਹ ਜਦੋਂ ਕੋਈ ਐਨੀਮਲ ਸਾਹਮਣੇ ਆਇਆ, ਉਹ ਕਈ ਬੇਸਿਕ ਚੀਜ਼ਾਂ ਹੁੰਦੀਆਂ ਨੇ, ਸਾਡੀ ਟ੍ਰੇਨਿੰਗ ਦਾ ਪਾਰਟ ਹੈ ਇਹ।
ਹੂੰ
ਜਦੋਂ ਐਨੀਮਲ ਸਾਹਮਣੇ ਆ ਗਿਆ, ਤੁਸੀਂ ਘਬਰਾਉਣਾ ਨਹੀਂ, ਭੱਜਣਾ ਨਹੀਂ ਦੇਖ ਕੇ, ਰੌਲਾ ਨਹੀਂ ਪਾਉਣਾ, ਕੋਈ ਪੱਥਰ ਨਹੀਂ, ਡਲਾ ਨਹੀਂ ਮਾਰਨਾ। ਉਹ ਐਨੀਮਲ ਆਇਆ, ਉਹ ਤੁਸੀਂ ਉਹਦਾ ਸ਼ਿਕਾਰ ਹੀ ਹੈ ਨਹੀਂਗੇ, ਤੁਹਾਡੇ ਤੇ ਨਹੀਂ ਆਇਆ ਉਹ ਅਟੈਕ ਕਰਨ, ਉਹਨੇ ਆਇਆ ਤੁਹਾਨੂੰ ਦੇਖਣਾ, ਤੁਸੀਂ ਉਹਨੂੰ ਦੇਖਣਾ, ਇੱਕ ਜਨਰਲ ਕਿਉਰਿਓਸਿਟੀ ਉਹਦੀ। ਤੇ ਸਾਡੇ ਇੱਕ ਹੋਰ ਕਹਾਵਤ ਆ, ਜੇ ਤੁਹਾਨੂੰ ਐਨੀਮਲ ਦਿਖ ਗਿਆ, ਇਹਦਾ ਮਤਲਬ ਇਹ ਹੈ ਕਿ ਉਹ 10 ਵਾਰੀ ਤੁਹਾਨੂੰ ਪਹਿਲਾਂ ਦੇਖ ਚੁੱਕਾ,
ਉਹ ਪਹਿਲਾਂ, ਹਾਂ, ਉਹਨਾਂ ਨੂੰ ਦੇਖ।
ਉਹ ਤੁਹਾਨੂੰ ਘੁੰਮ ਘੰਮ ਕੇ ਸਾਰੇ ਪਾਸੇ ਦੇਖ ਚੁੱਕਾ, ਫਿਰ ਉਹ ਤੁਹਾਡੇ ਮੂਹਰੇ ਆਇਆ ਕਿ ਠੀਕ ਹੈ, ਤੂੰ ਖਤਰਾ ਨਹੀਂ ਹੈ, ਤੁਹਾਨੂੰ ਦਰਸ਼ਨ ਦਿੱਤੇ, ਫਿਰ ਆਪਣੇ ਰਾਹ ਚਲਾ ਗਿਆ।
ਹੂੰ ਹੂੰ ਹੂੰ
ਸੱਪ ਰੈਸਕਿਊ ਕਰਦਾ ਰਿਹਾ ਮੈਂ, ਸਨੇਕਸ ਪਹਿਲਾਂ ਬਹੁਤ ਜ਼ਿਆਦਾ, ਤੇ ਸੱਪ ਤੇ ਉਦੋਂ ਵੀ ਕਦੀ ਬਾਈਟ ਇੱਕ ਅੱਧੀ ਵਾਰੀ ਹੋਈ ਆ, ਪਰ ਉਹ ਵੀ ਨਾਨ ਵੈਨਮਸ ਦੀ ਹੋਈ ਆ, ਤੇ ਕੋਈ ਇਹਦਾ ਲੀਥਲ ਕੁਛ ਨਹੀਂ ਹੈ।
ਅੱਛਾ, ਸੱਪ। ਜ਼ਹਿਰੀਲੇ ਜ਼ਹਿਰੀਲੇ ਸੱਪ ਵੀ ਕੀਤੇ?
ਨਹੀਂ ਨਹੀਂ, ਨਾਨ ਵੈਨਮਸ, ਕੋਈ ਨਾਨ ਜਿਹਨੂੰ ਕਹ ਲਓ ਜ਼ਹਿਰੀਲੇ, ਤੇ ਉਹਨਾਂ ਨਾਲ ਕਦੀ ਨੁਕਸਾਨ ਨਹੀਂ ਹੋਇਆ।
ਹੂੰ
ਮੈਂ ਅਗੇਨ ਜਿੰਦਾ ਜ਼ਿਆਦਾ ਬੈਠਾ ਤੁਹਾਡੇ ਮੂਹਰੇ।
ਹੂੰ
ਲੈਪਰਡ ਦੇ ਅਟੈਕ ਵੀ ਹੁੰਦੇ ਸੀਗੇ, ਅਸੀਂ ਲੈਪਰਡ ਫੜਦੇ ਵੀ ਸੀਗੇ, ਮਾਰਦੇ ਵੀ ਸੀ, ਤੇ ਉਦੋਂ ਵੀ ਜਦੋਂ ਪ੍ਰੋਟੋਕਾਲ ਫੋਲੋ ਕਰਦੇ ਆ ਨਾ, ਔਰ 15 ਸਾਲ ਹੋ ਗਏ ਕੰਮ ਕਰਦੇ, ਡਰ ਨਹੀਂ ਹੈ ਹੁਣ।
ਹੂੰ
ਹੁਣ ਇੱਕ ਮਾਈਂਡ ਉੱਦਾਂ ਦਾ ਟ੍ਰੇਨ ਹੋਇਆ ਕਿ ਸਾਨੂੰ ਪਤਾ ਹੈ ਕਿ ਜਿਸ ਸਿਚੁਏਸ਼ਨ 'ਚ ਹੈਗੇ ਆ ਉਦੋਂ ਕੀ ਕਰਨਾ।
ਹੂੰ ਹੂੰ
ਕਈ ਵਾਰ ਤਾਂ ਪਿੰਜਰੇ ਦੇ ਵਿੱਚ ਆਪ ਬਹਿਣਾ ਪੈਂਦਾ, ਕਈ ਲੈਪਰਡ ਨੂੰ ਫੜਨਾ ਹੋਵੇ ਨਾ ਕਈ ਵਾਰੀ, ਤੇ ਉਹ ਇੰਨਾ ਜਿੱਦੀ ਹੁੰਦਾ, ਇੰਨਾ ਹੰਢਿਆ ਹੁੰਦਾ ਕਿ ਜਾਂ ਉਹ ਇੰਨਾ ਮਜਬੂਰ ਹੁੰਦਾ ਕਿ ਉਹ ਕਿਸੇ ਜਾਨਵਰ ਨੂੰ ਮਾਰ ਹੀ ਨਹੀਂ ਸਕਦਾ। ਉਹਦੇ ਕੋਲ ਜੰਗਲੀ ਜਾਨਵਰ ਤਾਂ ਛੱਡੋ, ਉਹ ਘਰੇਲੂ ਬੰਨਿਆ ਹੋਇਆ ਜਿਹੜਾ ਜਾਨਵਰ ਹੈ ਨਾ, ਬੱਕਰੀ ਜਾਂ ਕੁੱਤਾ, ਉਹਦੇ ਤੇ ਵੀ ਅਟੈਕ ਕਰਕੇ ਹੰਟਿੰਗ ਕਰਨ ਦੇ ਲਈ ਮਤਲਬ ਕੌਨਫੀਡੈਂਸ 'ਚ ਨਹੀਂ ਹੁੰਦਾ, ਉਹ ਸਿਰਫ ਬੰਦੇ 'ਤੇ ਅਟੈਕ ਕਰਦਾ ਲੈਪਰਡ।
ਲੈਪਰਡ।
ਤੇ ਫਿਰ ਅਸੀਂ ਜਦੋਂ ਪਿੰਜਰੇ ਦੇ ਵਿੱਚ ਕੁੱਤਾ ਬੰਨੀ ਦਾ, ਕਦੀ ਜਿਹੜੇ ਜਿਹੜੇ ਆਦਮਖੋਰ ਹੋ ਜਾਂਦੇ ਆ, ਫਿਰ ਉਹਨਾਂ ਨੂੰ ਫੜਨ ਲਈ ਸਾਨੂੰ ਪਿੰਜਰੇ ਦੇ ਵਿੱਚ ਬਹਿਣਾ ਪੈਂਦਾ ਕਈ ਵਾਰੀ, ਆਪ ਬਹਿਣਾ ਪੈਂਦਾ ਰਾਤ ਨੂੰ, ਤਾਂ ਕਿ ਦੇਖੀਏ ਕਿ ਉਹ ਕਿਵੇਂ ਆ, ਕਿਉਂਕਿ ਜਦੋਂ ਉਹ ਹਮਲਾ ਹੀ ਸਿਰਫ ਬੰਦਿਆਂ ਤੇ ਕਰ ਰਿਹਾ, ਡਾਈਟ ਹੀ ਉਹਨਾਂ ਨੂੰ ਮੰਨ ਕੇ ਬੈਠਾ, ਫਿਰ ਤੁਸੀਂ ਜਿਹੜੀ ਮਰਜ਼ੀ ਬੇਟ ਪਾ ਲਓ, ਉਹਨੇ ਨਹੀਂ ਆਉਣਾ, ਫਿਰ ਤੁਹਾਨੂੰ ਆਪ ਬਹਿਣਾ ਪੈਂਦਾ।
ਇਹ ਕੀ ਕਾਰਨ ਬੰਦੇ ਨੂੰ ਹੀ ਅਟੈਕ ਕਰੂਗਾ ਉਸਨੂੰ? ਜਿਹੜੇ ਆਦਮਖੋਰ ਹੋ ਜਾਂਦੇ, ਆਪ ਬਣਾ ਬੰਦਾ। ਕਦੇ ਕਦੇ ਤੁਹਾਡੇ ਮੂਹਰੇ ਇਹੋ ਜਿਹਾ ਕੇਸ ਆਇਆ ਵੀ ਕੋਈ ਲੈਪਰਡ ਹੋ ਗਿਆ ਜਾਂ ਟਾਈਗਰ ਹੋ ਗਿਆ ਜਾਂ ਲਾਇਨ ਹੋ ਗਿਆ, ਉਹਨਾਂ ਨੇ ਕਦੇ ਬੰਦਿਆਂ ਤੇ ਅਟੈਕ ਕੀਤਾ ਹੋਵੇ ਤੇ ਤੁਸੀਂ ਉਹਨਾਂ ਨੂੰ ਫੜਨ ਗਏ ਹੋ?
ਮੇਰੇ ਬਹੁਤ ਵਾਰੀ, ਬਹੁਤ ਵਾਰੀ।
ਕੋਈ ਇਨਸੀਡੈਂਟ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ?
ਮੇਰੀ ਕਿਤਾਬ ਦਾ ਇੱਕ ਪਾਰਟ ਹੈ, ਚੈਪਟਰ ਹੈ, ਉਹਦੇ ਵਿੱਚ ਮੈਂ ਮੈਂਸ਼ਨ ਕੀਤਾ ਹੈ ਕਿ ਅਸੀਂ ਇੱਕ ਲੈਪਰਡ ਨੂੰ ਫੜਨਾ ਸੀਗਾ।
ਹੂੰ ਹੂੰ ਹੂੰ
ਇੱਕ ਇਹ ਹੈਗੀ ਗੱਲ 2022 ਦੀ ਬਰਸਾਤਾਂ ਦੀ ਗੱਲ।
ਹੂੰ
ਤੇ ਇੱਕ ਕੇਸ ਆਇਆ ਵੀ ਉੱਥੇ ਇੱਕ ਕੁੜੀ ਦੇ ਉੱਪਰ ਅਟੈਕ ਹੋਇਆ ਸ਼ਾਮ ਨੂੰ, ਐਸੇ ਸ਼ਾਮ ਜਿਹੇ ਦੇ ਵੇਲੇ, ਤੇ ਝੋਨਾ ਲਾ ਰਹੇ ਸੀ ਉਦੋਂ ਲੋਕ ਉੱਥੇ, ਜੁਲਾਈ ਮਹੀਨੇ ਦੀ ਗੱਲ ਆ ਸ਼ਾਇਦ ਇਹ।
ਹੂੰ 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 ਹੂੰ
ਤੇ ਝੋਨਾ ਜਦੋਂ ਬਰਸਾਤ ਮੀਂਹ ਪੈਂਦਾ ਉੱਥੇ ਨਾ, ਉੱਥੇ ਛੋਟੇ ਛੋਟੇ ਖੇਤ ਹੁੰਦੇ, ਪੌੜੀ ਵਾਲੇ ਖੇਤ ਹੁੰਦੇ ਨੇ, ਤੇ ਉੱਥੇ ਘਰ ਦੇ ਬਾਹਰ ਅਟੈਕ ਹੋ ਗਿਆ।
ਹੂੰ
ਅਸੀਂ ਮੌਕੇ 'ਤੇ ਗਏ ਤੇ ਮੈਂ ਕੁੜੀ ਦੀ ਫੋਟੋ ਦੇਖੀਆਂ, ਮਿਲਿਆ। ਕੁੜੀ ਜੀ ਨਾ ਬਿਲਕੁਲ 32-33 ਕਿਲੋ ਦੀ ਕੁੜੀ, ਉਹ ਛੋਟੇ ਜਿਹੇ ਕੱਦ ਦੀ। ਤੇ ਜਦੋਂ ਮੌਕਾ ਦੇਖਿਆ ਤੇ ਜਿਹੜੇ ਪੰਜਿਆਂ ਦੇ ਨਿਸ਼ਾਨ ਮਿਲੇ, ਉਹ ਪੰਜਾਂ ਦੇ ਨਿਸ਼ਾਨ ਤਾਂ ਸੰਕੇਤ ਕਰਦੇ ਸੀ ਕਿ ਜਿਹੜਾ ਜਾਨਵਰ ਹੈ ਕੋਈ ਬਹੁਤ ਵੱਡਾ, ਹਿਊਜ ਸਾਈਜ਼ ਆ, 50 ਕਿਲੋ ਪਲੱਸ ਉਹਦਾ ਸਾਈਜ਼ ਹੈ।
ਹੂੰ ਹੂੰ ਬਹੁਤ ਹੂੰ
ਜਿਹੜੇ ਤੇਂਦੂਏ, ਲੈਪਰਡ ਜਾਂ ਟਾਈਗਰ ਜਾਂ ਕੋਈ ਵੀ ਵੱਡੀ ਬਿੱਲੀ ਹੈ ਨਾ, ਜਾਂ ਛੋਟੀ ਬਿੱਲੀ ਵੀ ਹੈ, ਬਿੱਲੀ ਆਪ ਦੇ ਨਾਲੋਂ 3 ਗੁਣਾ ਵਜ਼ਨ ਦਾ ਸ਼ਿਕਾਰ ਜਿਹੜਾ ਮਾਰ ਕੇ ਰੁੱਖ ਦੇ 20-25 ਫੁੱਟ ਤੱਕ ਚੜ੍ਹ ਸਕਦੀ ਹੈ, ਲੈਪਰਡ ਦੀ ਗੱਲ ਕਰੀਏ ਤੇ ਕਈ ਗੁਣਾ ਸਰੀਰ ਨਾਲੋਂ ਵੱਧ।
ਅੱਛਾ ਜੀ। ਲੈਪਰਡ ਦੀ। ਹੂੰ
ਇੱਕ 32 ਕਿਲੋ ਦੀ ਕੁੜੀ, ਇੱਕ ਇੰਨਾ ਵੱਡਾ ਲੈਪਰਡ, ਹਨੇਰੇ ਦਾ ਟਾਈਮ ਹੈ, ਆਪਦੀ ਟੈਰੀਟਰੀ 'ਚ ਆ ਉਹ, ਉਸ ਕੁੜੀ ਨੂੰ ਮਾਰ ਨਹੀਂ ਸਕਿਆ। ਚੱਜ ਨਾਲ ਦੰਦ ਵੀ ਨਹੀਂ ਲਾਏ ਉਹਦੇ, ਨਿੱਕੇ ਨਿੱਕੇ ਦੰਦ ਦੇ ਨਿਸ਼ਾਨ ਦੇਖ ਕੇ ਕੋਈ ਕਹਿੰਦਾ ਸੀ ਬੱਚੇ ਨੇ ਮਾਰਿਆ, ਬੱਚਾ ਹੈ, ਲੈਪਰਡ ਹੈ, ਛੋਟਾ ਆ, ਪਰ ਜਿਹੜੇ ਪੰਜੇ ਮਿਲੇ ਉਹ ਬਿਹੇਵੀਅਰ ਕੁਛ ਹੋਰ ਕਰਦੇ ਸੀ।
ਉਹ ਵੱਡੇ। ਹੂੰ
ਤਾਂ ਮੇਰੇ ਕੋਲ ਮੇਰਾ ਇੱਕ ਮੈਥਡ ਆ ਜਿਹਦੇ 'ਚ ਮੈਂ ਉਹਦਾ ਲਿੰਗ, ਉਹਦਾ ਸਾਈਜ਼, ਉਹਦਾ ਭਾਰ ਤੇ ਉਹਦਾ ਓਵਰਆਲ ਆਕਾਰ ਕੀ ਹੈ ਤੇ ਉਹਦਾ ਬਿਹੇਵੀਅਰ ਕੀ ਆ, ਉਹ ਸਾਰਾ ਉਹਦੇ ਪੰਜੇ ਦੀ ਚਾਲ ਦੀ ਪੈੜਾਂ ਤੋਂ ਪਤਾ ਲੱਗ ਜਾਂਦਾ।
ਹੂੰ ਅੱਛਾ।
ਤੇ ਜਦੋਂ ਉਹ ਪਤਾ ਲੱਗਿਆ ਤੇ ਮੈਂ ਡਿਪਾਰਟਮੈਂਟ ਨੂੰ ਹੌਲੀ ਜਿਹੀ ਕਿਹਾ, ਮੈਂ ਸਬਜੈਕਟ ਮੈਟਰ ਐਕਸਪਰਟ ਸੀ ਉਹਦਾ, ਫੋਰੈਸਟ ਡਿਪਾਰਟਮੈਂਟ ਉੱਤਰਾਖੰਡ ਦੀ ਗੱਲ ਆ, ਵੀ ਇਹ ਲੈਪਰਡ ਸਿਚੁਏਸ਼ਨ ਵਧੀਆ ਨਹੀਂ ਹੈ, ਲੈਪਰਡ ਮਤਲਬ ਅਗਰੈਸਿਵ ਹੋਊਗਾ ਹੋਰ, ਇਹ ਨਾਰਮਲ ਲੈਪਰਡ ਨਹੀਂ ਹੈ, ਇਹਨੂੰ ਕੋਈ ਨਾ ਕੋਈ ਬਿਮਾਰੀ ਹੈ ਜਾਂ ਕੋਈ ਨਾ ਕੋਈ ਸਰੀਰਕ ਸਮੱਸਿਆ ਹੈ।
ਹੂੰ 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 ਹੂੰ
ਤੇ ਸਮੱਸਿਆ ਕੀ ਹੈ ਮੈਂ ਕੁਛ ਨਹੀਂ ਕਹਿ ਸਕਦਾ, ਹਾਲੇ ਕੁਛ ਨਹੀਂ ਕਹਿ ਸਕਦਾ, ਪਰ ਕੋਈ ਨਾ ਕੋਈ ਸਹੀ ਚੀਜ਼ ਨਹੀਂ ਹੈ।
ਹੂੰ
ਡਿਪਾਰਟਮੈਂਟ ਨਹੀਂ ਮੰਨਿਆ। ਅਗਲੇ ਦਿਨ ਉਹ ਲੈਪਰਡ ਨੇ ਫਿਰ ਕਿਸੇ 'ਤੇ ਹਮਲਾ ਕੀਤਾ ਤੇ ਸ਼ਾਮ ਨੂੰ ਹੀ ਕਿਸੇ ਨੂੰ ਮਾਰਤਾ।
ਮਾਰਤਾ।
ਹਾਂ, ਮੈਂ ਪਿੰਡ 'ਚ ਘੁੰਮਿਆ, ਲੋਕਾਂ ਨਾਲ ਗੱਲ ਕੀਤੀ। ਜਦੋਂ ਇੱਦਾਂ ਦਾ ਕੋਈ ਹਮਲਾ ਹੁੰਦਾ ਤਾਂ ਤੁਹਾਨੂੰ ਜ਼ਿਆਦਾ ਸਤਰਕ ਹੋਣ ਦੀ ਲੋੜ ਹੁੰਦੀ ਹੈ।
ਹੂੰ
ਪਰ ਉਹ ਪਿੰਡ ਦੇ ਲੋਕ ਜਿਹੜੇ ਨੇ ਨਾ, ਉਦੋਂ ਕੋਵਿਡ ਤੋਂ ਬਾਅਦ ਰਿਵਰਸ ਮਾਈਗ੍ਰੇਸ਼ਨ ਹੋਈ ਸੀ, ਜਿਹੜੇ ਸ਼ਹਿਰਾਂ 'ਚ ਲੋਕ ਰਹਿੰਦੇ ਸੀ ਪਹਾੜੀ ਗੜਵਾਲੀ, ਉਹ ਸਾਰੇ ਲੋਕ ਪਿੰਡਾਂ 'ਚ ਗਏ ਸੀ ਵਾਪਸ।
ਹੂੰ ਪਿੰਡਾਂ 'ਚ ਗਏ ਸੀ।
ਤੇ ਉੱਥੇ ਕੀ ਹੋ ਰਿਹਾ ਸੀਗਾ, ਉਹ ਪਿੰਡਾਂ 'ਚ ਗਏ ਨਾ, ਯੰਗ ਮੁੰਡੇ ਬੱਚੇ ਜ਼ਿਆਦਾ ਸੀਗੇ, ਤੇ ਉਹਨਾਂ ਨੂੰ ਜੰਗਲਾਤ ਦੇ ਨਾਲ ਜੰਗਲਾਂ ਦੇ ਵਿੱਚ ਰਹਿਣ ਦੀ ਨਾ ਕੋਈ ਬਹੁਤੀ ਸਮਝ ਨਹੀਂ, ਇੰਨਾ ਸੈਂਸ ਨਹੀਂ।
ਹੂੰ ਹੂੰ ਸੈਂਸ ਨਹੀਂ।
ਉਹ ਜਿਹੜੇ ਆਪਣੇ ਹੁੰਦੇ ਨਾ ਸਾਈਡਾਂ 'ਤੇ ਬਣੇ ਹੁੰਦੇ ਨੇ ਪੱਥਰਾਂ ਦੇ ਬਲੋਕੇਜ ਬਣਾਏ ਹੁੰਦੇ ਨੇ ਸੜਕਾਂ ਦੇ ਕਿਨਾਰੇ, ਬੈਰੀਅਰ ਜੇ।
ਹੂੰ ਹੂੰ
ਬੱਚੇ ਪਿੰਡਾਂ ਤੋਂ ਬਾਹਰ ਆ ਕੇ ਨਾ ਮੋਬਾਈਲਾਂ ਦੇ ਉੱਪਰ ਕੋਈ ਗੱਲ ਕਰ ਰਿਹਾ, ਕੋਈ ਗੇਮਾਂ ਖੇਡ ਰਿਹਾ, ਪਬਜੀ ਦਾ ਦੌਰ ਸੀ ਉਦੋਂ, ਤੇ ਉਹ ਗੇਮਾਂ ਖੇਡ ਰਿਹਾ, ਲੰਮੇ ਪਏ ਹੋਏ ਨੇ, ਅਨਾਉਂਸਮੈਂਟ ਚੱਲ ਰਹੀ ਹੈ ਕਿ ਤੁਹਾਡੇ ਲੈਪਰਡ ਦਾ ਅਟੈਕ ਹੋਇਆ, ਕੋਈ ਫਰਕ ਨਹੀਂ ਪੈ ਰਿਹਾ।
ਹੂੰ ਗੇਮਾਂ ਖੇਡ, ਫਰਕ ਨਹੀਂ ਪੈ ਰਿਹਾ ਕਿ। ਹੂੰ
ਅਸੀਂ ਕਹਿ ਰਹੇ ਹਾਂ ਕਿ ਭਾਈ ਇਕੱਲੇ ਨਾ ਜਾਓ। ਪਿੰਡ ਦੀਆਂ ਔਰਤਾਂ ਵੀ ਇਕੱਲੀਆਂ ਇਕੱਲੀਆਂ ਲੱਕੜਾਂ ਇਕੱਠੀਆਂ ਕਰ ਰਹੀਆਂ ਹਨੇਰੇ 'ਚ, ਕੋਈ ਕਿਤੇ ਹੈ ਕੋਈ ਕਿਤੇ ਹੈ।
ਹੂੰ
ਤੇ ਉਹ ਮਤਲਬ ਪਰਫੈਕਟ ਰੈਸਿਪੀ ਸੀ ਲੈਪਰਡ ਲਈ ਕਿ ਉਹ ਕਿਤੇ ਵੀ ਜਾਂਦਾ ਪਿੰਡ 'ਚ ਤਾਂ ਉਹਨੂੰ ਇੱਕ ਅੱਧਾ ਬੰਦਾ ਮਿਲ ਜਾਣਾ ਸੀ, ਜਨਾਨੀ ਮਿਲ ਜਾਣੀ ਸੀ ਮਾਰਨ ਨੂੰ, ਬੱਚਾ ਹੀ ਮਿਲ ਜਾਣਾ।
ਹੂੰ ਹੂੰ ਹੂੰ
ਤੇ ਇੱਕ ਸ਼ੇਰ ਆ ਜਿਹੜਾ ਖਾਣ ਨੂੰ ਫਿਰ ਰਿਹਾ ਤੇ ਲੋਕ ਸਮਝ ਨਹੀਂ ਰਹੇ, ਸੀਰੀਅਸ ਨਹੀਂ ਹੈ, ਤੇ ਮਤਲਬ ਸੁਭਾਵਿਕ ਹੈ। ਮੇਰਾ ਹੁਣ ਕੰਮ ਹੈ ਕਿ ਉੱਥੇ ਇੱਕ ਵਾਰਨਿੰਗ ਦੇਣੀ।
ਉਹ ਅਗਲੇ ਦਿਨ ਸੱਚ ਹੋ ਗਈ, ਉਹਨੇ ਇੱਕ ਔਰਤ ਮਾਰਤੀ।
ਔਰਤ ਨੂੰ।
ਤੇ ਉਹਦੀ ਲਾਸ਼ ਜਦੋਂ ਇਕੱਠੀ ਕਰਨ ਗਏ ਤੇ ਉਹਦੀ ਲਾਸ਼ ਨੂੰ ਖਾਧਾ ਇਸ ਤਰ੍ਹਾਂ ਆਇਆ ਸੀ, ਮੈਂ ਅੱਜ ਤੱਕ ਕਦੀ ਇਦਾਂ ਦਾ ਲੈਪਰਡ ਨਹੀਂ ਦੇਖਿਆ ਜਿਹਨੇ ਇਸ ਤਰ੍ਹਾਂ ਖਾਧਾ ਹੋਵੇ। ਨਾਰਮਲੀ ਲੈਪਰਡ ਜਿਹੜੇ ਨੇ ਛਾਤੀ ਖਾਂਦੇ ਨੇ, ਕੂਲੇ ਦਾ ਮਾਸ ਜਿਹੜਾ ਆ ਹੁੰਦਾ ਆਪਣਾ ਚੂਲਾ, ਇਹਦੇ ਨੇੜੇ ਮਾਸ ਖਾਂਦੇ ਨੇ, ਉੱਥੇ ਹਿੰਦੀ ਚ ਕੂਲਾ ਕਹਿੰਦੇ ਨੇ, ਤੇ ਉਹਦਾ ਮਾਸ ਜ਼ਿਆਦਾ ਉਹ ਖਾਣਗੇ, ਢਿੱਡ ਦਾ ਮਾਸ ਵੀ ਖਾ ਲੈਂਦੇ ਨੇ।
ਹੂੰ ਹੂੰ ਜਿੱਥੇ ਮਾਸ ਜ਼ਿਆਦਾ ਹੁੰਦਾ। ਹੂੰ ਹੂੰ
ਤੇ ਮੈਂ ਅੱਜ ਤੱਕ ਨਹੀਂ ਸੀ ਦੇਖਿਆ ਕਿ ਕਿਸੇ ਦੀ ਖੋਪੜੀ ਦਾ ਮਾਸ ਹੀ ਲਾਹਤਾ ਹੋਵੇ।
ਪੂਰੀ ਖੋਪੜੀ ਤੋਂ।
ਖੋਪੜੀ ਦਾ ਮਾਸ, ਬਾਲ ਤੱਕ ਨਹੀਂ ਸੀ ਛੱਡੇ। ਔਰਤ ਮਾਰੀ ਸੀਗੀ, ਲੰਬੇ ਬਾਲ ਹੋਣਗੇ, ਉਹਦੇ ਬਾਲ ਵੀ ਖਾ ਗਿਆ, ਉਹਦੀ ਚਮੜੀ, ਮੂੰਹ ਦੀ ਪੂਰੀ ਚਮੜੀ ਗਾਇਬ ਕਰ ਗਿਆ।
ਇੰਨਾ ਆਦਮਖੋਰ ਹੋ ਗਿਆ ਸੀ।
ਆਦਮਖੋਰ ਉਹ ਲੈਪਰਡ ਸਿੱਖ ਰਿਹਾ ਸੀ, ਪਹਿਲਾ ਹਮਲਾ ਕੀਤਾ ਨਾ ਕੰਮ ਹੋਇਆ। ਲੈਪਰਡ ਜਿਹੜੇ ਨੇ ਉੱਥੇ ਔਰਤਾਂ ਨੂੰ ਸਦਾ ਸਦਾ ਹੀ ਦੇਖਦੇ ਆਉਂਦੇ ਨੇ। ਜੰਗਲ 'ਚ ਜਾਂਦੀਆਂ ਨੇ ਲੋਕ, ਲੱਕੜੀਆਂ ਇਕੱਠੀਆਂ ਕਰਨ ਜਾਂਦੀਆਂ ਨੇ, ਮੱਝਾਂ, ਆਪਣੀ ਮੱਝਾਂ ਨਹੀਂ ਗਾਵਾਂ ਲੈ ਕੇ ਜਾਂਦੀਆਂ, ਬੱਕਰੀਆਂ ਲੈ ਕੇ ਜਾਂਦੀਆਂ। ਉਹ ਲੈਪਰਡ ਉਹਨਾਂ ਨੂੰ ਹਮੇਸ਼ਾ ਦੇਖਦਾ, ਛੋਟੇ ਹੋਣ ਤੋਂ ਲੈ ਕੇ ਵੱਡੇ ਹੋਣ ਤੱਕ ਲੈਪਰਡ ਦੇਖਦਾ ਜਨਾਨੀਆਂ ਨੂੰ ਕਿ ਆਈਆਂ ਨੇ, ਐਸੋਸੀਏਸ਼ਨ ਹੈ। ਜਦੋਂ ਉਹ ਜੰਗਲ 'ਚੋਂ ਵਾਪਸ ਆ ਜਾਂਦੀਆਂ ਨੇ ਫਿਰ ਲੈਪਰਡ ਘੁੰਮਦਾ, ਫਿਰ ਉਹ ਸ਼ਿਕਾਰ ਕਰਦਾ। ਉਹ ਬੰਦਿਆਂ ਨੂੰ ਨਹੀਂ ਸੀ ਮਾਰ ਰਿਹਾ, ਉਹਨੇ ਪਹਿਲਾਂ ਔਰਤਾਂ ਨੂੰ ਦੇਖਿਆ ਸਾਰੀ ਉਮਰ, ਫਿਰ ਵੱਡਾ ਹੋਇਆ, ਫਿਰ ਕੋਈ ਗੱਲ ਹੋਈ, ਪਹਿਲਾਂ ਇੱਕ ਔਰਤ 'ਤੇ ਹਮਲਾ ਕੀਤਾ, ਦੂਜੀ ਨੂੰ ਮਾਰ ਲਿਆ। ਫਿਰ ਤੀਜੀ ਵਾਰੀ ਜਦੋਂ ਅਸੀਂ ਬੋਡੀ ਇਕੱਠੀ ਕੀਤੀ, ਲਿਆਂਦੀ, ਕੁਛ ਨਹੀਂ ਹੋਇਆ, 3 ਦਿਨ ਲੱਭਦੇ ਰਹੇ, 2 ਦਿਨ ਲੱਭਦੇ ਰਹੇ। ਉਹੀ ਪਿੰਡ ਵਾਲੇ ਜਿਹੜੇ ਸਾਡੀ ਗੱਲ ਨਹੀਂ ਸੀ ਮੰਨਦੇ ਪਏ, ਉਹ ਕਰਫਿਊ ਵਾਂਗੂ ਮਾਹੌਲ ਬਣਾ ਲਿਆ। ਲੋਕ ਪਿੰਡਾਂ ਚੋਂ ਘਰਾਂ ਚੋਂ ਬਾਹਰ ਆਉਣੇ ਬੰਦ ਹੋ ਗਏ, 2 ਦਿਨ ਬਾਹਰ ਨਹੀਂ ਆਏ।
ਹੂੰ ਹੂੰ
ਅਸੀਂ ਕਿਹਾ ਵੀ ਜੇ ਸਾਡੀ ਗੱਲ ਕਿਤੇ ਮੰਨ ਲੈਂਦੇ, ਤੁਹਾਡੀ ਜੀਵਨ ਜਿਹੜੀ ਸ਼ੈਲੀ ਇਹ ਵੀ ਚੱਲੀ ਜਾਂਦੀ, ਤੁਹਾਡੇ ਡੰਗਰ ਭੁੱਖੇ ਨਾ ਮਰਦੇ, ਤੁਸੀਂ ਇਹ ਸਾਰਾ ਕੁਝ ਤਰੀਕੇ ਨਾਲ ਹੋ ਜਾਣਾ ਸੀ ਤੇ ਇੱਕ ਜਾਨ ਬਚ ਜਾਂਦੀ।
ਬਚਣਾ।
ਚਲੋ ਤੀਜਾ ਦਿਨ ਆਇਆ, ਤੀਜੇ ਦਿਨ ਉਹਨੇ ਘੱਟੋ ਘੱਟ 2000 ਬੱਕਰੀ, 400 ਗਾਂ ਤੇ 25-30 ਬੰਦੇ, ਉਹਨਾਂ ਦੇ ਵਿੱਚੋਂ ਇੱਕ ਔਰਤ ਲੱਭ ਕੇ ਸ਼ਰੇਆਮ ਦਿਨ ਦਿਹਾੜੇ ਮਾਰਤੀ।
ਸਪੈਸ਼ਲੀ ਟਾਰਗੇਟ ਹੀ ਔਰਤਾਂ ਨੂੰ, ਕੋਈ ਬੱਕਰੀ ਨੂੰ, ਕੋਈ ਕਿਸੇ ਬੰਦੇ।
ਉਹ ਔਰਤ ਤੇ ਕੀਤਾ ਔਰ ਉਹ ਵੀ ਗਲੇ ਤੇ ਫੜਿਆ, ਕਿਸੇ ਜਾਨਵਰ ਨੂੰ, ਉਹਨੇ ਬੱਕਰੀ ਨੂੰ ਫੜਿਆ। ਫਿਰ ਅਸੀਂ ਬਾਅਦ ਚ ਉਹਨੂੰ ਉੱਥੇ ਬਿਠਾ ਕੇ ਪੂਰਾ ਕਰਫਿਊ ਦਾ ਮਾਹੌਲ ਬਣਿਆ। ਅਸੀਂ ਫਿਰ ਸ਼ਿਕਾਰੀ ਨਾਲ ਰਲ ਕੇ ਉਸ ਲੈਪਰਡ ਨੂੰ ਉੱਥੇ ਹੀ ਢੇਰ ਕੀਤਾ। ਸਾਨੂੰ ਪੂਰਾ ਦਿਨ ਲੱਗਿਆ, ਸ਼ਾਮ ਨੂੰ ਅਸੀਂ 4 ਵਜੇ ਲੈਪਰਡ ਮਾਰਤਾ। ਤੇ ਜਦੋਂ ਉਹਨੂੰ ਬਾਅਦ ਚ ਪੋਸਟਮਾਰਟਮ ਕੀਤਾ ਗਿਆ, ਉਸ ਪੋਸਟਮਾਰਟਮ ਦੇ ਵਿੱਚ ਸਾਨੂੰ ਉਹਦੇ ਬਾਡੀ ਦੇ ਵਿੱਚ ਕੋਵਿਡ ਦੇ ਸਾਰੇ ਸਿੰਪਟਮ ਮਿਲੇ ਤੇ ਉਹਦੇ ਸਰੀਰ ਦੇ ਵਿੱਚੋਂ ਪੱਟ ਦੇ ਕੋਲੋਂ ਸਾਨੂੰ ਛਰਰੇ ਹੁੰਦੇ ਜਿਹੜੇ, ਉਹ ਮਿਲੇ, ਘੱਟੋ ਘੱਟ 22-23 ਛਰਰੇ, ਮਤਲਬ ਇੱਕ ਇੱਕ ਜਿਹੜੀ ਗੋਲੀ ਹੁੰਦੀ ਆ ਉਹਦੇ ਵਿੱਚ 11-12 ਪੈਂਦੇ ਨੇ। ਉਹ ਘਰੇ ਭਰਦੇ ਨੇ ਲੋਕੀ ਗੋਲੀਆਂ ਉੱਥੇ ਸ਼ਿਕਾਰੀ ਜਿਹੜੇ ਨੇ। ਤੇ ਸਾਨੂੰ ਉਹ ਦੇਸੀ ਲੈਡ ਦੀਆਂ ਬੋਲਾਂ ਜਿਹੜੀਆਂ ਨਾ, ਉੱਥੇ ਕੀ ਕਰਦੇ ਨੇ, ਪਾਰੇ ਨੂੰ ਪਿਘਲਾ ਕੇ ਨਾ ਪਾਣੀ ਸੁੱਟੀ ਜਾਂਦੇ ਨੇ ਤੇ ਉਹ ਨਿੱਕੀਆਂ ਨਿੱਕੀਆਂ ਸਾਈਕਲ ਦੇ ਬੈਰਿੰਗ ਵਰਗੀਆਂ ਗੋਲੀਆਂ ਅਲੱਗ-ਅਲੱਗ ਸਾਈਜ਼ ਦੀ ਬਣ ਜਾਂਦੀ ਹੈ।
ਹੂੰ ਹੂੰ
ਤੇ ਉਹ ਕੋਈ ਪਤਾ ਲੱਗਦਾ ਕਿ ਕਰੂਡ ਹੈ, ਇਹ ਦੇਸੀ ਜਿਹਾ ਹੈ, ਘਰੇ ਬਣੀ ਭਰੀ ਜਿਹੜੀ ਬੰਦੂਕ ਆ।
ਹੂੰ
ਉਹਦੇ ਸਾਨੂੰ ਘੱਟੋ ਘੱਟ 2 ਫਾਇਰ ਲੱਗਦੇ ਸੀ ਉਹਦੇ ਚੂਲੇ ਤੇ ਕੀਤੇ, ਉਹਦੇ ਸਕਿਨ ਆ ਗਈ ਹੋਈ ਸੀ। ਤੇ ਅਸੀਂ ਫਿਰ ਸਮਝਿਆ ਕਿ ਇਹ ਪ੍ਰੋਬਲਮ 'ਚ ਸੀਗਾ। ਉਹਦਾ ਭਾਰ ਕੀਤਾ ਗਿਆ ਤਾਂ ਉਹ 60 ਪਲੱਸ ਸੀਗਾ, ਢਿੱਡ ਖਾਲੀ ਸੀ। ਉਸ ਔਰਤ ਦੇ ਵਾਲ ਮਿਲ ਗਏ ਸਾਨੂੰ, ਜਿਹੜੀ ਦੂਜੀ ਔਰਤ ਮਾਰੇ ਸੀ ਉਹਦੇ ਗਲ ਦੀਆਂ ਕਹਿ ਲਓ ਜਿਹੜੀ ਚੀਜ਼ਾਂ ਸੀ ਸਾਨੂੰ ਉਹਦੇ ਗਲ 'ਚ ਇੱਥੇ ਸਾਨੂੰ ਸਾਰਾ ਕੁਝ ਮਿਲ ਗਿਆ। ਤੇ ਇਹ ਕੇਸ ਇੰਨਾ ਜ਼ਿਆਦਾ ਵਿਲੱਖਣ ਸੀਗਾ ਕਿ ਸਾਨੂੰ ਉਦੋਂ ਹੀ ਪਤਾ ਲੱਗ ਗਿਆ ਕਿ ਇਹਨਾਂ ਜਾਨਵਰਾਂ ਦੇ ਵਿੱਚ ਵੀ ਕੋਵਿਡ ਆ ਗਿਆ ਹੋਇਆ ਤੇ ਕੋਵਿਡ ਦੀ ਰੀਚ ਇੱਥੇ ਤੱਕ ਪਹੁੰਚ ਗਈ। ਪਰ ਕਿਉਂਕਿ ਸਰਕਾਰੀ ਤੰਤਰ ਹੁੰਦਾ ਤੇ ਉਹ ਰਿਪੋਰਟ ਕਦੀ ਸਾਡੀ ਇੱਦਾਂ ਜਨਤਕ ਹੋਈ ਹੋਈ ਨਹੀਂ।
ਨਹੀਂ, ਉਹਨੇ ਹਮਲੇ, ਚਲੋ ਜਾਨਵਰ ਹੈ, ਸਾਨੂੰ ਦੱਸ ਵੀ ਨਹੀਂ ਸਕਦਾ, ਪਰ ਤੁਹਾਡੇ ਹਿਸਾਬ ਨਾਲ ਉਹਨੇ ਇਦਾਂ ਔਰਤਾਂ ਨੂੰ ਵੀ ਕਿਉਂ ਨਿਸ਼ਾਨਾ ਬਣਾਇਆ?